ਜੰਗ ਦਾ ਨੁਕਸਾਨ ਕੀ ਹੈ? ਜਦੋਂ ਜੰਗ ਲੱਗ ਜਾਂਦੀ ਆ ਤਾਂ ਜਿਸ ਨੇ ਵੇਖੀ ਆ, ਜਿਸ ਨੇ ਤਨ ਤੇ ਹੰਢਾਈ ਆ, ਉਸ ਨੂੰ ਪਤਾ ਹੈ ਕਿ ਜੰਗ ਕੀ ਏ। ਔਰ ਅੱਜ ਸਾਡੇ ਨਾਲ ਉਹ ਸ਼ਖਸ ਬੈਠੇ ਨੇ ਜਿਨ੍ਹਾਂ ਨੇ ਜੰਗ ਵੇਖੀ ਏ। ਪਹਿਲਾਂ ਜੰਗਾਂ ਹੋਈਆਂ ਸੀ, ਇੱਕ 65 ਦੀ ਜੰਗ ਹੋਈ ਸੀ, ਇੱਕ 71 ਦੀ ਜੰਗ ਹੋਈ ਸੀ। ਉਹਨਾਂ ਜੰਗਾਂ ਬਾਰੇ ਗੱਲ ਕਰਦੇ ਆਂ ਕਿ ਕਿਵੇਂ ਰਿਹਾ ਜੰਗ ਦਾ ਦੌਰ ਔਰ ਕਿੰਨੇ ਨੁਕਸਾਨ ਹੋਏ ਲੋਕਾਂ ਦੇ, ਫਾਇਦੇ ਕੋਈ ਹੋਏ ਜਾਂ ਨਹੀਂ ਹੋਏ, ਲੇਕਿਨ ਨੁਕਸਾਨਾਂ ਬਾਰੇ ਦੱਸ ਦਈਏ ਕਿ ਇੱਕ ਵਾਰ ਮਨ ਭਰ ਜਾਂਦਾ ਹੈ ਕਿ ਇਹ ਨੁਕਸਾਨ ਬੜੀ ਵੱਡੀ ਇੱਕ ਦੁਵਿਧਾ ਬਣ ਗਈ ਸੀ ਲੋਕਾਂ ਵਾਸਤੇ। ਲੋਕਾਂ ਦਾ ਰਹਿਣ ਸਹਿਣ ਕਿਵੇਂ ਸੀ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਰਮੇਸ਼ ਚੰਦਰ ਹੈ।
ਇਹ ਕਿਹੜੀ ਜੰਗ ਤੁਸੀਂ ਵੇਖੀ ਹੈ, 71 ਦੀ ਵੇਖੀ ਜਾਂ 65 ਦੀ ਵੇਖੀ?
71 ਦੀ ਵੇਖੀ ਹੈ ਜੀ, 1971।
ਤੇ 71 ਦੀ ਜੰਗ ਵਿੱਚ ਲੋਕਾਂ ਦੇ ਨੁਕਸਾਨ ਹੋਏ ਕੋਈ, ਤੁਹਾਨੂੰ ਸੁਣਨ ਨੂੰ ਮਿਲਿਆ ਜਾਂ ਵੇਖਣ ਨੂੰ ਮਿਲਿਆ?
ਆਮ ਤੌਰ ਤੇ ਵੇਖਿਆ ਤੇ ਅਸੀਂ ਨਹੀਂ, ਪਰ ਰੇਡੀਓ ਦੇ ਉੱਤੇ ਹੀ ਸੁਣਿਆ ਜੋ ਸੁਣਿਆ।
ਤੁਹਾਡਾ ਰਹਿਣ ਸਹਿਣ ਕਿੱਦਾਂ ਸੀ ਆਪਣੇ ਪਿੰਡ ਦੇ ਵਿੱਚ? ਤੁਸੀਂ ਆਪਣੇ ਆਮ ਰਹਿੰਦੇ ਸੀ ਜਾਂ ਮੋਰਚੇ ਪੱਟੇ ਹੋਏ ਸੀ?
ਅਸੀਂ ਘਰਾਂ ਦੇ ਵਿੱਚ ਮੋਰਚੇ ਪੱਟੇ ਹੋਏ ਸੀ ਤੇ ਸਾਰੀ ਸਾਰੀ ਰਾਤ ਉਹਨਾਂ ਮੋਰਚਿਆਂ ਦੇ ਵਿੱਚ ਹੀ ਕੱਟਣੀ ਆ।
ਸਾਰੀ ਸਾਰੀ ਰਾਤ?
ਹਾਂਜੀ।
ਉਦੋਂ ਗਰਮੀਆਂ ਸੀ ਜਾਂ ਸਰਦੀਆਂ ਸੀ?
ਸਰਦੀਆਂ ਸੀ, ਇਹ ਦਸੰਬਰ ਮਹੀਨੇ ਜੰਗ ਹੋਈ ਆ।
ਤੇ ਸਰਦੀਆਂ ਵਿੱਚ ਤੇ ਮੋਰਚੇ 'ਚ ਨੀਂਦ ਆ ਗਈ, ਤੇ ਗਰਮੀਆਂ ਵਿੱਚ ਕਿਵੇਂ ਆਵੇਗੀ?
ਗਰਮੀਆਂ 'ਚ ਨਹੀਂ ਜੀ, ਗਰਮੀਆਂ 'ਚ ਬਹੁਤ ਬੁਰਾ ਹਾਲ। ਗਰਮੀਆਂ 'ਚ ਇੱਕ ਸੈਕਿੰਡ ਬੱਤੀ ਚੱਲ ਜੇ ਤੇ ਮੱਛਰ ਨਹੀਂ ਛੱਡਦਾ।
ਤੇ ਹੁਣ ਤੇ ਲੋਕਾਂ ਕੋਲ ਸੁੱਖ ਸੁਵਿਧਾ ਜ਼ਿਆਦਾ, ਤੇ ਹੁਣ ਸੁੱਖ ਸੁਵਿਧਾ ਦਾ ਨੁਕਸਾਨ ਵੀ ਵੱਧ ਜਾਪਣਾ।
ਤੇ ਨੁਕਸਾਨ ਵੀ ਵੱਧ ਹੋਏਗਾ, ਜੇ ਸੁੱਖ ਸੁਵਿਧਾ ਜ਼ਿਆਦਾ ਹੈ ਤੇ ਫਿਰ ਨੁਕਸਾਨ ਵੀ ਵੱਧ ਹੋਏਗਾ।
ਤੇ ਉਸ ਵੇਲੇ ਦੇ ਨੁਕਸਾਨ ਜਿਹੜੇ ਆ, ਉਹ ਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਵੇਂ ਫੌਜ ਪਿੰਡਾਂ ਦੇ ਦੁਆਲੇ ਸੀਗੀ ਜਾਂ ਹੋਰ ਪਿੰਡਾਂ ਦੁਆਲੇ ਵੀ ਫੌਜ, ਤੇ ਕਿੰਨਾ ਕੁ ਸਮਾਂ ਜੰਗ ਲੱਗੀ ਰਹੀ ਹੈ?
ਇਹ ਮੇਰਾ ਖਿਆਲ 'ਚ ਕੋਈ ਵੱਧ ਤੋਂ ਵੱਧ 8-10 ਦਿਨ ਹੀ ਰਹੀ ਹੈ ਜੰਗ ਲੱਗੀ ਦੀ, ਤੇ ਉਹਦੇ ਵਿੱਚ 2-3 ਦਿਨ ਦਹਿਸ਼ਤ ਦਾ ਮਾਹੌਲ ਰਿਹਾ ਬਣੇ ਦਾ। ਜਦੋਂ ਫਿਰ ਸਾਡੇ ਭਾਰਤੀ ਸੈਨਾ ਜਿਹੜੀ ਆ ਬਾਰਡਰ ਕ੍ਰਾਸ ਕਰ ਗਈ ਆ ਪਾਕਿਸਤਾਨ ਵਾਲੇ ਪਾਸੇ ਨੂੰ, ਤੇ ਫਿਰ ਲੋਕਾਂ ਦਾ ਥੋੜ੍ਹਾ ਜਿਹਾ ਸਾਹ ਸੌਖਾ ਹੋ ਗਿਆ ਕਿ ਉੱਧਰੋਂ ਜਿਹੜਾ ਗੋਲਾ ਬਰੂਦ ਇੱਧਰ ਨੂੰ ਆਉਂਦਾ ਜਾਂਦਾ ਸੀ, ਜਿਹਦੀ ਡਰ ਸੀ, ਉਹ ਖਤਮ ਹੋ ਗਿਆ ਲੋਕਾਂ ਦੇ ਦਿਲਾਂ 'ਚੋਂ ਸਾਡੇ।
ਜਦੋਂ ਆਪਣੀ ਫੌਜ ਤਾਂ ਚੜ੍ਹਾਈ ਕਰ ਗਈ ਤੇ ਫਿਰ ਉਹਨਾਂ ਦਾ ਜਿਹੜਾ ਡਰ ਆ ਲੋਕਾਂ ਦਾ ਵੀ ਇੱਧਰ ਨੂੰ ਗੋਲਾ ਬਰੂਦ ਆਉਣਾ।
ਲੋਕਾਂ ਦਾ ਤੇ ਡਰ ਖਤਮ ਹੋ ਗਿਆ, ਪਰ ਉਹਨਾਂ ਲੋਕਾਂ ਦੇ ਹਾਲਾਤ ਬਹੁਤ ਮਾੜੇ ਹੋਏ, ਜਿਹੜੇ ਘਰ ਬਾਰ ਛੱਡ ਕੇ ਭੱਜ ਗਏ, ਪਸ਼ੂ ਛੱਡ ਕੇ ਭੱਜ ਗਏ, ਉਹਨਾਂ ਦੇ ਘਰ ਬਾਰ ਜਿਹੜੇ ਕੋਈ ਫੌਜ
ਜਿਹੜੇ ਬਾਰਡਰ ਦੇ ਕੋਲ ਆਪਣੇ ਪਿੰਡ ਸੀਗੇ, ਉਹਨਾਂ ਨੂੰ ਉਠਾਇਆ ਸੀ?
ਹਾਂਜੀ, ਹਾਂਜੀ, ਉਹਨਾਂ ਨੂੰ ਉਠਾਇਆ ਸੀ।
ਉਹ ਲੋਕ ਆਪਣਾ ਪਿੰਡ ਛੱਡ ਕੇ ਬਾਰਡਰ ਦੇ ਕੋਲੋਂ ਤੇ ਦੂਰ ਆਏ ਆਪਣੀ ਰਿਸ਼ਤੇਦਾਰੀ 'ਚ?
ਹਾਂਜੀ, ਹਾਂਜੀ। ਤੇ ਉਹ ਜਿਹੜੇ ਬਾਰਡਰ ਦੇ ਬਹੁਤੇ ਲਾਗੇ ਸੀ, ਉਹ ਕੋਈ ਆਪਣੇ ਰਿਸ਼ਤੇਦਾਰਾਂ ਦੇ ਗਾਂਹ ਪਛਾਂਹ ਇੱਧਰ ਉੱਧਰ ਚਲੇ ਗਏ, ਆਪਣੇ ਘਰ ਘਰ ਛੱਡ।
ਪਰ ਜਾਣਾ ਤੇ ਔਖਾ ਹੁੰਦਾ ਨਾ ਘਰ ਬਾਰ ਛੱਡ ਕੇ, ਕੀ ਪਤਾ ਕਿੰਨਾ ਸਮਾਂ ਜੰਗ ਰਹਿਣੀ ਹੈ।
ਉਸ ਵੇਲੇ ਤੇ ਚਲੋ ਅਸੀਂ ਕਹਿੰਦੇ ਵੀ ਲੋਕਾਂ 'ਚ ਗਰੀਬੀ ਹਾਲਾਤ ਬਹੁਤ ਜ਼ਿਆਦਾ ਸੀਗੇ ਤੇ ਇੰਨਾ ਕੁਝ ਲੋਕਾਂ ਕੋਲ ਹੈ ਨਹੀਂ ਸੀ। ਤੇ ਅੱਜ ਦੇ ਇਸ ਹਿਸਾਬ ਨਾਲ ਜਾਈਏ ਤੇ ਘਰ ਸੁੰਨਾ ਛੱਡਣਾ ਬਹੁਤ ਔਖਾ।
ਤੇ ਹੁਣ ਜੇ ਘਰਾਂ ਉੱਤੇ ਮੰਨ ਲਓ ਚੜ੍ਹਾਈ ਹੋ ਜਾਂਦੀ ਆ, ਘਰ ਢਹਿ ਜਾਂਦੇ ਆ, ਤਾਂ ਦੁਬਾਰਾ ਬਣਨੇ ਨਹੀਂ, ਬੇਸ ਟੁੱਟ ਜਾਣੇ ਲੋਕਾਂ ਦੇ, ਔਰ ਕਿੱਧਰ ਨੂੰ ਜਾਣਗੇ ਹਾਲਾਤ?
ਹਾਲਾਤ ਤੇ ਮਾੜੇ ਆ ਨਾ, ਜਿਹੜੀ ਲੜਾਈ ਆ ਜਾਂ ਜੰਗ ਆ ਜਿਹੜੀ, ਇਹ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੈਗਾ, ਇਹ ਨੁਕਸਾਨ ਹੀ ਨੁਕਸਾਨ।
ਅੱਤਵਾਦ ਦਾ ਨਾਂ ਲੱਗ ਰਿਹਾ ਕਿ ਅੱਤਵਾਦੀ ਜਿਹੜੇ ਪਾਕਿਸਤਾਨ ਤੋਂ ਆਏ ਸੀ, ਉਹਨਾਂ ਨੇ ਅਟੈਕ ਕੀਤਾ, ਜਿਹੜੇ 27-28 ਸਿਵਲੀਅਨ ਮਾਰ ਦਿੱਤੇ ਆ ਪੁਲਵਾਮਾ ਦੇ ਵਿੱਚ। ਹੁਣ ਉਸ ਅਟੈਕ ਨੂੰ ਲੈ ਕੇ ਤੇ ਇੱਕ ਜੰਗ ਦਾ ਐਲਾਨ ਕੀਤਾ ਜਾ ਰਿਹਾ, ਆਵਾਜ਼ਾਂ ਦਿੱਤੀਆਂ ਜਾ ਰਹੀਆਂ ਜੀ ਜੰਗ ਲੱਗਣੀ ਆ। ਹੁਣ ਤੁਸੀਂ ਇਹਨੂੰ ਕਿਵੇਂ?
ਦੇਖੋ ਜੀ, ਅਸੀਂ ਤੇ ਕਹਿੰਦੇ ਆ ਕਿ ਨਾ ਤੇ ਲੜਾਈ ਕਿਸੇ ਮਸਲੇ ਦਾ ਹੱਲ ਹੈ, ਜੰਗ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੈਗਾ। ਇਹ ਸਰਕਾਰਾਂ ਨੂੰ ਆਪਣੀ ਸੂਝ-ਬੂਝ ਵਰਤਣੀ ਚਾਹੀਦੀ ਆ। ਅੱਤਵਾਦੀ ਜੀ ਪਾਕਿਸਤਾਨ ਚੋਂ ਆਉਂਦੇ ਆ ਤੇ ਤੁਸੀਂ ਬਾਰਡਰ ਸੀਲ ਕੀਤੇ ਆ, ਕਿੱਦਾਂ ਆ ਜਾਂਦੇ ਆ?
ਇਹ ਕਿਸੇ ਨੂੰ ਸਮਝ ਨਹੀਂ ਆ ਰਹੀ।
ਇਹ ਸਮਝ ਸਾਡੇ ਦਿਮਾਗ 'ਚ, ਸਾਨੂੰ ਤਾਂ ਸਮਝ ਹੈ ਕੀ ਹੋ ਰਿਹਾ, ਆਮ ਲੋਕਾਂ ਪਬਲਿਕ ਨੂੰ ਨਹੀਂ ਲੱਗ ਰਹੀ ਇਸ ਗੱਲ ਦੀ ਵੀ ਇਹ ਕੀ ਬਣ ਰਿਹਾ।
ਸਮਝ ਲੱਗ ਰਹੀ ਹੈ। ਹੁਣ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਕ ਭਰਾ। ਭਰਾ ਜੀ, ਥੋੜ੍ਹਾ ਜਿਹਾ ਨਜ਼ਦੀਕ ਹੋ ਜਾਓ। ਇਹ ਭਰਾ ਜੀ, ਕਿਵੇਂ ਵੇਖਦੇ ਹੋ, ਜਿਵੇਂ ਗੱਲਾਂ ਸੁਣੀਆਂ ਕਿ ਜੰਗ ਜਿਹੜੀ ਆ ਉਹ ਜੇ ਲੱਗ ਜਾਂਦੀ ਹੈ ਤਾਂ ਨੁਕਸਾਨ ਬੜੇ, ਤਾਂ ਤੁਸੀਂ ਵੀ ਕੋਈ ਜੰਗ ਵੇਖੀ ਪਹਿਲਾਂ, ਥੋੜ੍ਹੀ ਬਹੁਤੀ ਸੁਣਿਆ ਕੋਈ?
ਮੈਂ 71 ਦੀ ਜੰਗ ਨੂੰ ਮੇਰੀ ਉਮਰ 4 ਸਾਲ ਦੀ ਸੀ ਤੇ ਮੈਂ ਵੇਖਿਆ, ਛੋਟਾ ਜਿਹਾ ਸੀ ਉਦੋਂ, ਮੋਰਚੇ ਘਰਾਂ ਦੇ ਵਿੱਚ ਹੀ ਕੱਢ ਕੇ ਤੇ ਉਹਦੇ ਵਿੱਚ ਰਹਿੰਦੇ ਸੀ। ਤੇ ਜੰਗ ਦਾ ਥੋੜ੍ਹਾ ਥੋੜ੍ਹਾ ਪਤਾ, ਜਦੋਂ ਜਹਾਜ਼ ਆਉਂਦਾ ਸੀ ਤੇ ਕਹਿੰਦੇ ਸੀ ਬੱਚੇ ਆ ਜਿਹੜੇ ਉਹ ਅੰਦਰ ਵੜ ਜਾਓ, ਸੇਫ ਨਹੀਂ ਬੱਚੇ, ਅੰਦਰ ਚਲੇ ਜਾਓ। ਮੋਰਚਿਆਂ ਥੋੜ੍ਹੀ ਬਹੁਤੀ ਯਾਦਾਸ਼ਤ ਹੈ, ਮੋਰਚਿਆਂ ਦੇ ਵਿੱਚ ਚਲ ਜਾਂਦੇ ਸੀ।
ਥੋੜ੍ਹੀ ਬਹੁਤੀ ਯਾਦਾਸ਼ਤ ਤੇ ਫਿਰ ਵੀ ਨੁਕਸਾਨ ਲੋਕਾਂ ਦੇ, ਬਜ਼ੁਰਗ ਦੱਸਦੇ ਹੀ ਹੋਣੇ ਆ ਵੀ ਕਿੰਨੇ ਨੁਕਸਾਨ ਹੋਏ ਸੀ, ਕਿੰਨੇ ਨਹੀਂ।
ਹਾਂਜੀ, ਹਾਂਜੀ, ਇਹ ਕਥਲੌਰ ਪਿੰਡ ਹੈ, ਉਹਦੇ ਲਾਗੇ ਸੌੜੀਆਂ ਪਿੰਡ ਦਤਿਆਲ, ਉੱਥੇ ਇੱਕ ਦੋ ਬੰਬ ਪਏ ਸੀ ਘਰਾਂ ਦੇ ਉੱਤੇ, ਉੱਥੇ ਜੀ ਨੁਕਸਾਨੇ ਗਏ ਸੀ। ਇਹ ਸੁਣਿਆ ਸੀ ਬਜ਼ੁਰਗਾਂ ਕੋਲੋਂ, ਬਾਅਦ 'ਚ ਅਸੀਂ ਦੇਖਿਆ ਵੀ ਹੈ ਸੀ ਜਾ ਕੇ ਉੱਥੇ ਲੰਘਦੇ। ਤੇ ਜੰਗ ਦਾ ਨੁਕਸਾਨ ਤੇ ਹੈ ਹੀ ਹੈ ਨਾ, ਜੰਗ ਤੇ ਕਿਸੇ ਲਈ ਵੀ ਚੰਗੀ ਨਹੀਂ, ਕਿਸੇ ਵੀ ਦੇਸ਼ ਹੋਣੀ ਨਹੀਂ ਚਾਹੀਦੀ।
ਜੰਗ ਹੋਣੀ ਨਹੀਂ ਚਾਹੀਦੀ।
ਸਿਆਸਤਦਾਨਾਂ ਨੂੰ ਚਾਹੀਦਾ ਇਹੋ ਜਿਹਾ ਮਾਹੌਲ ਕ੍ਰੀਏਟ ਕਰਨਾ ਚਾਹੀਦਾ ਕਿ ਜੰਗ ਜਿਹੜੀ ਹੈ ਇਹ ਲੱਗੇ ਹੀ ਨਾ, ਬਣੇ ਹੀ ਨਾ।
ਤੇ ਹੁਣ ਜੇ ਅਸੀਂ ਗੱਲ ਕਰੀਏ ਤਾਂ ਇਸ ਵੇਲੇ ਬੜੀਆਂ ਅਫਵਾਹਾਂ ਚੱਲ ਰਹੀਆਂ ਜੀ, ਜੰਗ ਲੱਗਣ ਦੇ ਆਸਾਰ ਹੈ, ਆਰਮੀ ਦੀਆਂ ਮੂਵਮੈਂਟਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਨਾ ਦੱਸੀਆਂ ਜਾਣ। ਚਲੋ, ਸਰਕਾਰਾਂ ਦੀਆਂ ਆਪਣੀਆਂ ਤਰੀਕਾ ਵਾ ਚੱਲਣ ਦਾ ਕਿ ਮੂਵਮੈਂਟਾਂ ਕਦੋਂ ਕਰਨੀਆਂ, ਕਿੱਧਰ ਨੂੰ ਕਰਨੀਆਂ, ਮੀਡੀਆ ਨੂੰ ਇਹ ਤੋਂ ਪਰਹੇਜ਼ ਕਰਨਾ ਚਾਹੀਦਾ। ਲੇਕਿਨ ਵਿਚਾਰ ਜੋ ਬਣ ਰਹੀ ਹੈ ਕਿ ਜੇ ਰੱਬ ਨਾ ਕਰੇ ਜੰਗ ਲੱਗ ਜਾਂਦੀ ਆ, ਕਿਉਂਕਿ ਸਰਕਾਰਾਂ ਦੇ ਫੈਸਲੇ ਆ, ਉਹਨਾਂ ਕਿਹੜਾ ਫੈਸਲਾ ਲੈਣਾ ਹੈ, ਤਾਂ ਜੇ ਜੰਗ ਲੱਗ ਜਾਂਦੀ ਆ ਫਿਰ ਨੁਕਸਾਨ ਕਿੰਨਾ ਹੋਵੇਗਾ। ਤਾਂ ਇਸ ਵੇਲੇ ਅਸੀਂ ਜਿੱਥੇ ਬੈਠੇ ਆ ਤਾਂ ਲਗਭਗ ਇੱਥੋਂ 20 ਕਿਲੋਮੀਟਰ ਬਾਰਡਰ ਹੋਊਗਾ?
ਨਹੀਂ, ਥੋੜ੍ਹਾ ਆ, ਥੋੜ੍ਹਾ।
12 ਕਿਲੋਮੀਟਰ?
ਇਹ 16 ਕਿਲੋਮੀਟਰ ਦੀ ਪੱਟੀ ਦੇ ਅੰਦਰ ਆ।
ਅੱਛਾ, ਅੱਛਾ।
ਬੈਠੇ ਆ।
ਤੇ 16 ਕਿਲੋਮੀਟਰ ਅਸੀਂ ਹਟਵੇਂ ਆ, ਤੇ ਜੇ ਉਹ ਬਾਰਡਰ ਦੇ ਬਿਲਕੁਲ ਨਾਲ ਪਿੰਡ ਹੈ, ਜਿਵੇਂ 1 ਕਿੱਲੇ ਤੇ, 4 ਕਨਾਲਾਂ ਤੇ, ਤੇ 200 ਮੀਟਰ ਤੇ, ਉਹ ਤਾਂ ਪਿੰਡ ਠਾ ਹੀ ਦੇਣੇ ਉਹਨਾਂ ਨੇ।
ਜੀ, ਜ਼ਰੂਰ। ਉਹ ਉਠਾਣਗੇ, ਸਾਰੇ ਪਿੰਡ ਉੱਠਣਗੇ ਲਾਗੋਂ ਲਾਗੋਂ।
ਹਾਂਜੀ।
ਰਮੇਸ਼ ਚੰਦਰ ਜੀ, ਜਗਤਪੁਰ ਤੋਂ।
ਤੇ ਦੱਸ ਦਈਏ ਕਿ ਅਸੀਂ ਇਸ ਵੇਲੇ ਜਗਤਪੁਰ ਪਿੰਡ ਪਠਾਨਕੋਟ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਆ। ਤਾਂ ਇਹ ਰਮੇਸ਼ ਚੰਦਰ ਜੀ ਨੇ ਔਰ ਐਕਸ ਸਰਵਿਸਮੈਨ ਹੈ। ਔਰ ਦੱਸ ਦਈਏ ਕਿ ਇਹਨਾਂ ਨੇ ਇੱਕ ਚੀਜ਼ ਦੱਸੀ ਆ ਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਏਜ ਜਿਹੜੀ ਆ ਇਹਨਾਂ ਦੀ ਲਗਭਗ 15-16 ਸਾਲ ਦੀ ਸੀ ਜਦੋਂ ਇਹਨਾਂ ਜੰਗ ਵੇਖੀ ਆ। ਤਾਂ ਉਸ ਵੇਲੇ ਪਹਿਲਾ ਦਿਨ ਕਿਵੇਂ ਜਿਹਾ ਰਿਹਾ?
ਪਹਿਲਾ ਦਿਨ ਉਸ ਵੇਲੇ ਅਸੀਂ ਸਕੂਲ ਦੇ ਅੰਦਰ ਸੀ।
ਸਕੂਲ ਲੱਗਾ ਹੋਇਆ ਸੀ, ਦਿਨ ਸੀ?
ਹਾਂਜੀ, ਹਾਂਜੀ, ਦਿਨ ਵੇਲੇ ਸਕੂਲ ਲੱਗਿਆ ਹੋਇਆ ਸੀ ਤੇ ਜਿੱਲੇ ਜਹਾਜ਼ ਉੱਤੋਂ ਦੀ ਲੰਘੇ ਆ ਤੇ ਸਾਨੂੰ ਮਾਸਟਰਾਂ ਨੇ ਅਲਰਟ ਕਰਤਾ ਭਈ ਜਿੱਥੇ ਜਿੱਥੇ ਆ ਉੱਥੇ ਲੇਟ ਜਾਓ ਨਾ, ਰੌਲਾ ਪਾ ਦਿੱਤਾ। ਅਸੀਂ ਫਿਰ ਆਪਣੇ ਕੱਪੜੇ ਨਹੀਂ ਦੇਖੇ, ਕੁਝ ਨਹੀਂ ਦੇਖੇ, ਜਿੱਥੇ ਹੈ ਸੀ ਗਰਾਊਂਡ ਦੇ ਵਿੱਚ ਉੱਥੇ ਉੱਥੇ ਹੀ ਸਾਰੇ ਬੱਚੇ ਲੇਟ ਗਏ।
ਪਹਿਲਾਂ ਤਾਂ ਕਹਿੰਦੇ ਸੀ ਜੰਗ ਰਾਤ ਨੂੰ ਲੱਗਦੀ ਆ, ਦਿਨ ਵੇਲੇ ਲੱਗਦੀ ਨਹੀਂ।
ਦੇਖੋ ਜੀ, ਰਾਤ ਲੱਗੀ ਹੋਏਗੀ ਜਾਂ ਦਿਨ ਨੂੰ ਲੱਗੀ ਹੋਏਗੀ, ਉਸ ਤੋਂ ਬਾਅਦ ਸਕੂਲ ਜਿਹੜੇ ਨਾ 8-10 ਦਿਨ ਲਗਾਤਾਰ ਬੰਦ ਰਹੇ ਨੇ।
ਅੱਛਾ, ਸਕੂਲ ਬੰਦ ਰਹੇ ਆ।
ਬੰਦ ਰਹੇ।
ਬਾਅਦ ਵਿੱਚ ਮੂਵਮੈਂਟਾਂ ਚੱਲ ਪਈਆਂ, ਜਦੋਂ ਅਸੀਂ ਜੰਗ ਜਿੱਤ ਗਏ ਆਂ ਜਾਂ ਅਸੀਂ ਉਹਨਾਂ ਦਾ ਬਾਰਡਰ ਟੱਪ ਗਏ ਆਂ, ਤਾਂ ਫਿਰ ਜੰਗ ਥੋੜ੍ਹੀ ਜਿਹੀ ਆ ਸ਼ਾਂਤ ਹੋ ਗਈ ਆ, ਤਾਂ ਲੋਕਾਂ ਦੇ ਨੁਕਸਾਨ ਵੀ ਹੋਏ। ਤੁਹਾਡੀ ਕਿਸੇ ਰਿਸ਼ਤੇਦਾਰੀ ਦੇ ਕੋਈ ਨੁਕਸਾਨ ਹੋਏ?
ਨਹੀਂ ਜੀ, ਨਹੀਂ, ਐਵੇਂ ਝੂਠ ਬੋਲੀਏ, ਨਹੀਂ। ਸਾਡੇ ਬਹੁਤ ਪੰਜਾਬ 'ਚ ਇਸ ਤਰਫ ਤੇ ਬਚਾਅ ਰਿਹਾ ਆ ਤੇ ਪਾਰ ਜਿਹੜਾ ਪਾਕਿਸਤਾਨ ਤੇ ਪੰਜਾਬ ਆ, ਉਹ ਤੇ ਤਬਾਹ ਹੋ ਗਿਆ ਸੀ ਪੂਰਾ।
ਅੱਛਾ, ਕਾਫੀ ਨੁਕਸਾਨ ਹੋਇਆ ਪਾਕਿਸਤਾਨ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਲੋਕਾਂ ਦੇ ਘਰ ਬਾਹਰ ਨਹੀਂ ਰਹੇ, ਕੋਈ ਪਸ਼ੂ ਨਹੀਂ, ਉਹ ਕਿਸ ਤਰ੍ਹਾਂ ਲੋਕ ਮੁੜ ਕੇ ਵਸੇ ਹੋਣਗੇ, ਅਸੀਂ ਕਹਿ ਨਹੀਂ ਸਕਦੇ ਕਿ ਜਿਹੜਾ ਨੁਕਸਾਨ ਸਾਡੇ ਪੁਰਖੇ ਦੇਖ ਕੇ ਆਏ ਆ ਜਾ ਕੇ।
ਅੱਛਾ, ਵੇਖਣ ਗਏ ਤੁਹਾਡੇ ਬਜ਼ੁਰਗ ਵਗੈਰਾ ਵੇਖਣ ਗਏ?
ਜਿਹੜੇ ਵੇਖਣ ਗਏ ਆ। ਉਹ ਬਿਲਕੁਲ ਹੀ ਕਿ ਫੌਜ ਨੇ ਤੇ ਇਸ ਤਰ੍ਹਾਂ ਦਾ ਕਰ ਦਿੱਤਾ ਸੀ ਕਿ ਮਲੀਆਮੇਟ ਪੱਧਰਾ ਹੀ ਕਰ ਦਿੱਤਾ ਸੀ ਸਾਰਾ ਕੋਈ ਉਹ ਏਰੀਆ ਜਿੰਨਾ ਉੱਥੇ।
ਅੱਛਾ, ਜਿਵੇਂ ਬਜ਼ੁਰਗ ਦੱਸਦੇ ਆ।
ਕੋਈ ਨਹੀਂ ਲੱਭਿਆ।
ਵੇਖੋ ਜੀ, ਜੰਗ ਦਾ ਦੁੱਖ ਕਿੰਨਾ ਹੈ। ਆਪਣੇ ਗੁਆਂਢੀ ਮੁਲਕ ਦੇ, ਜਿਵੇਂ ਕਿ ਗੁਆਂਢੀ ਮੁਲਕ ਦੇ ਲੋਕ ਹੈ, ਦੁਸ਼ਮਣ ਨਹੀਂ ਅਸੀਂ ਕਹਿ ਸਕਦੇ ਕਿ ਇਹਨਾਂ ਦੇ ਦੁਸ਼ਮਣ ਹੈ, ਜੋ ਆਮ ਲੋਕ ਹੈ, ਜਿਵੇਂ ਇਹ ਆਮ ਲੋਕ ਨੇ, ਇਹਨਾਂ ਵਰਗੇ ਲੋਕਾਂ ਦਾ ਤਰਸ ਆ ਰਿਹਾ ਵੀ ਉਹ ਲੋਕ ਵਸੇ ਕਿਵੇਂ ਹੋਣਗੇ ਦੁਬਾਰਾ, ਉਹਨਾਂ ਦੇ ਹਾਲਾਤ ਉਸ ਵੇਲੇ ਕੀ ਹੋਏ ਹੋਣਗੇ। ਇਸ ਵੇਲੇ ਅਸੀਂ ਜਗਤਪੁਰ ਤੋਂ ਵਿਖਾ ਰਹੇ ਹਾਂ, ਹੋਰ ਵੀ ਪਿੰਡਾਂ ਦੇ ਵਿਊ ਲੈ ਕੇ ਤੁਹਾਨੂੰ ਦੱਸਾਂਗੇ ਕਿ ਜੰਗ ਦੇ ਕੀ ਹਾਲਾਤ ਹੋਏ ਔਰ ਕਿਵੇਂ ਦੀ ਜੰਗ ਰਹੀ ਹੈ ਔਰ ਕਿੰਨੇ ਨੁਕਸਾਨ ਲੋਕਾਂ ਦੇ ਹੋਏ, ਪਸ਼ੂ ਕਿੰਨੇ ਮਰ ਗਏ। ਔਰ ਜੇ ਹੁਣ ਦੱਸ ਦਈਏ ਤਾਂ ਹੁਣ ਲੋਕਾਂ ਦੀਆਂ ਸੁਵਿਧਾਵਾਂ ਬਹੁਤ ਨੇ, ਹੁਣ ਲੋਕਾਂ ਦੇ ਕਨਵੈਂਸ ਬਹੁਤ ਨੇ, ਹੁਣ ਪੁਲ ਬਣੇ ਬਹੁਤ ਨੇ, ਬਿਜਲੀ ਘਰ ਬਹੁਤ ਨੇ, ਕਿਉਂਕਿ ਹੁਣ ਬਿਜਲੀ ਦੀ ਜਿਹੜੀ ਸੁਵਿਧਾ ਬਹੁਤ ਹੈ। ਤਾਂ ਜੇ ਕਿਤੇ ਜੰਗ ਲੱਗ ਜਾਂਦੀ ਆ ਤਾਂ ਬਹੁਤ ਵੱਡੇ ਨੁਕਸਾਨ ਹੋਣੇ ਆ, ਤਾਂ ਲਗਭਗ 500 ਸਾਲ ਪਿੱਛੇ ਚਲੇ ਜਾਣੇ ਨੇ ਦੇਸ਼, ਚਾਹੇ ਆਪਣਾ ਹੋਵੇ ਜਾਂ ਬੇਗਾਨਾ ਹੋਵੇ, ਦੋਨੋਂ ਦੇਸ਼ ਆਪਣੇ ਨੇ ਔਰ ਜੰਗ ਤੋਂ ਬਚਣਾ ਚਾਹੀਦਾ। ਔਰ ਨਾਅਰੇਬਾਜ਼ੀਆਂ ਜਾਂ ਜੰਗ ਵਾਸਤੇ ਉਕਸਾਉਣਾ ਜਿਹੜਾ ਵਾ ਇਸ ਵੇਲੇ ਗਲਤ ਹੈ। ਔਰ ਅਸੀਂ ਮੀਡੀਆ ਨੂੰ ਵੀ ਕਹਾਂਗੇ ਕਿ ਪਰਹੇਜ਼ ਕਰੋ, ਥੋੜ੍ਹੀਆਂ ਮੂਵਮੈਂਟਾਂ, ਐਕਟੀਵਿਟੀਆਂ ਨਾ ਦੱਸੋ, ਨਾ ਕਿਸੇ ਨੂੰ ਭੜਕਾਓ, ਥੋੜ੍ਹਾ ਜਿਹਾ ਸਿਸਟਮ ਨੂੰ ਕੰਟਰੋਲ ਕਰਕੇ ਚੱਲੋ। ਔਰ ਕੁਝ ਮੀਡੀਆ ਜਿਹੜਾ ਵਾ ਉਹ ਇਸੇ ਤਰ੍ਹਾਂ ਹੀ ਭੜਕਾਊ ਤਰੀਕੇ ਨੂੰ ਲੈ ਕੇ ਚੱਲ ਰਿਹਾ। ਔਰ ਇਹ ਵੀਡੀਓ ਤੁਹਾਨੂੰ ਅਸੀਂ ਪਠਾਨਕੋਟ ਦੇ ਕੋਲ ਦੀ ਵਿਖਾ ਰਹੇ ਹਾਂ। ਅਗਲੀਆਂ ਤਸਵੀਰਾਂ ਫੇਰ ਕਿਸੇ ਹੋਰ ਸ਼ਖਸ ਨਾਲ ਵਿਖਾਵਾਂਗੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।